ਇਹਨੇ ਗੱਗੀ ਨੇ ਲਿਖਿਆ ਸੀ ਆਪ ਕਾਪੀ 'ਚ।
ਹਾਂ।
ਲੈ ਗੱਲ ਸੁਣ ਲੈ ਹੁਣ।
ਹਾਂ।
6,72,001 ਰੁਪਿਆ।
1 ਰੁਪਿਆ ਤਾਂ ਐ ਕਹੂਗੀ, 51 ਰੁਪਏ ਦੀ ਤੇਰੀ ਕਲਗੀ ਆਈ ਸੀਗੀ।
ਕਿਉਂ ਗੱਗੀ?
ਪ੍ਰੀਤ ਟਰੈਕਟਰ ਲੈਤਾ ਦੀ ਮੈਂ ਕੁੜੀ ਤੀ।
ਹਾਂ।
6 ਲੱਖ ਦਾ ਤਾਂ ਪ੍ਰੀਤ ਟਰੈਕਟਰ ਆਉਂਦਾ, 855 ਆਉਂਦਾ, 2 ਲੱਖ ਪਾ 8 ਲੱਖ।
ਤੂੰ blasterjodi ਨਹੀਂ ਕਿਹਾ ਤੀ, blasterjodi ਆਈ 75,000 ਦੀ ਤਾਂ ਬਾਕੀ ਉਹਨਾਂ ਦੇ ਨੱਚਦੇ ਨੱਚਦੇ ਦੇ ਵਿਚਾਰੇ ਦੇ ਦੌਰਾ ਪੈ ਗਿਆ, ਡਾਕਟਰੀ ਖਰਚਾ ਸਾਰਾ ਉਹ ਲੱਗਿਆਗਾ।
ਨਾਲੇ 250 ਬੰਦਾ ਲੈ ਕੇ ਗਿਆ ਸੀ ਬਈ।
ਹਾਂ, ਪਰ ਪਰ ਪਲੇਟ ਦੇ ਹਿਸਾਬ ਨਾਲ ਦੇਖ ਲੈ ਕਿੰਨੇ ਬਣ ਗਏ।
ਉਹ ਯਾਦ ਕਰ।
ਉਹ ਜਿਹੜੀ ਪੈਲਸ ਦੇ ਮੂਹਰੇ ਬੁਲਬੁਲੇ ਜੇ ਭਰਦੀ ਹੁੰਦੀ ਆ ਕੁੜੀ, ਉਹਨੇ ਜਿੰਨੇ ਬੁਲਬੁਲੇ ਭਰੇ ਉਹਦੇ ਵਿਚਾਰੇ ਦੇ ਫੇਫੜੇ ਐ ਫੁੱਲ ਗਏ ਜਿਵੇਂ ਮੇਰੀ ਆ ਕੁੜਮਣੀ ਦਾ ਮੂੰਹ ਆ।
ਸ਼ਰਮ ਕਰੋ, ਬੁਲਬੁਲੇ ਦਾ ਖਰਚਾ ਵੀ ਮੇਰੇ ਤੇ ਪਾਉਣੇ ਹੋ।
ਹਾਂਜੀ ਜੀ ਜਨਾਬ, ਅਬ ਕੌਸ ਪਾਵਾਂਗੇ ਕਿਉਂਕਿ ਉਹ ਤਾਂ ਮਿਲਦੀ ਨਹੀਂ।
ਸ਼ਰਮ ਮੰਨੋ ਭਾਈ ਜੀ, ਕਿਵੇਂ ਬੋਲਦਾ ਮੈਨੂੰ ਨਾ, ਮੈਂ ਕਿਹੜਾ ਤਾਂ ਵਿਆਹ 'ਚ ਹੈਗੀ ਸੀ, ਮੇਰੇ ਮੂੰਹ ਵਰਗਾ ਹੋ ਗਿਆ ਸੀ।
ਚਲੋ ਸਾਰੇ ਚੁੱਪ ਕਰੋ, ਤੁਸੀਂ ਛੇਤੀ ਬੋਲੋ ਡੈਡੀ ਜੀ ਕਿੰਨਾ ਖਰਚਾ ਪਾਉਣੇ ਹੋ?
ਗੱਲ ਸੁਣ ਲੈ ਓਏ, ਹੁਣ ਮੈਂ ਤੇਰਾ ਡੈਡੀ ਨਹੀਂ ਰਿਹਾ। 6,72,001 ਰੁਪਿਆ।
ਹਾਂ।
ਪਹਿਲਾਂ ਮੈਨੂੰ ਇਹ ਦੱਸੋ 6,72,000 ਦੀ ਫਿਰ ਗੱਲ ਕਰਕੇ ਡੈਡੀ ਜੀ ਕਿਉਂ ਨਹੀਂ ਰਿਹਾ?
ਹੁਣ ਮਕਲਾਵੇ ਦਾ ਡੈਡੀ ਰਹਿ ਗਿਆ ਪੁੱਤ, ਨਾਲੇ ਕਹਿੰਦਾ ਮੈਂ ਨਿਬੜ।